ਸੰਗਰੂਰ ਦੇ Bhawanigarh ਦੇ ਵਿੱਚ ਪੀਆਰਟੀਸੀ ਵੋਲਵੋ ਬੱਸ ਹਾਦਸਾਗ੍ਰਸਤ ਹੋਈ ਹੈ, ਜਿੱਥੇ ਕਿ ਤੀਹ ਦੇ ਕਰੀਬ ਸਵਾਰੀਆਂ ਨੂੰ ਲੱਗੀਆਂ ਨੇ ਗੰਭੀਰ ਸੱਟਾਂ। ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿਖੇ ਉਹਨਾਂ ਨੂੰ ਰੈਫਰ ਕੀਤਾ ਗਿਆ ਹੈ। ਦੱਸਦੇ ਕਿ ਇਲਾਜ ਦੌਰਾਨ ਪੰਜ ਲੋਕਾਂ ਦੀ ਮੌਤ ਹੋਈ ਹੈ। ਸੋ ਇਹ ਹਾਦਸਾ ਵਾਪਰਿਆ ਜਿੱਥੇ ਕਿ ਸੰਗਰੂਰ ਦੇ Bhawanigarh ਦੇ ਵਿੱਚ ਪੀਆਰਟੀਸੀ ਬੱਸ ਹੈ ਜਿਹੜੀ ਕਿ ਵੋਲਵੋ ਬੱਸ, ਉਹ ਹਾਦਸਾਗ੍ਰਸਤ ਹੋਈ ਹੈ। ਫਿਲਹਾਲ ਕੋਈ ਜਿਹੜਾ ਕਿ ਤੀਹ ਲੋਕ ਨੇ ਉਹ ਜ਼ਖਮੀ ਹੋਏ ਸਨ। ਤੀਹ ਦੇ ਕਰੀਬ ਸਵਾਰੀਆਂ ਨੂੰ ਗੰਭੀਰ ਸੱਟਾਂ ਲੱਗੀਆਂ ਸਨ ਤੇ ਉਹਨਾਂ ਨੂੰ ਇਲਾਜ ਦੇ ਲਈ ਹਸਪਤਾਲ ਲਿਜਾਇਆ ਗਿਆ ਸੀ ਤੇ ਹਸਪਤਾਲ ਦੇ ਵਿੱਚ ਪੰਜ ਲੋਕਾਂ ਦੀ ਇਲਾਜ ਦੌਰਾਨ ਮੌਤ ਹੋ ਗਈ ਹੈ। ਸੋ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿਖੇ ਰੈਫਰ ਕੀਤਾ ਗਿਆ ਸੀ ਉਹਨਾਂ ਨੂੰ, ਜਿਨ੍ਹਾਂ ਦੇ ਵਿੱਚੋਂ ਪੰਜ ਲੋਕਾਂ ਦੀ ਮੌਤ ਹੋਈ ਹੈ। ਸੋ ਬੱਸ ਹਾਦਸਾਗ੍ਰਸਤ ਹੋਈ ਹੈ। ਪੀਆਰਟੀਸੀ ਵੋਲਵੋ ਬੱਸ ਸੰਗਰੂਰ ਦੇ Bhawanigarh ਰੋਡ ਤੇ ਇਹ ਹਾਦਸਾ ਵਾਪਰਿਆ, ਜਿੱਥੇ ਕਿ ਪੰਜ ਲੋਕਾਂ ਦੀ ਮੌਤ ਹੋ ਗਈ ਹੈ।
ਢੀਲਾ ਜੀ ਤੇਜਿੰਦਰ ਕੁਮਾਰ।
ਤੇ ਆਪਣਾ ਕਿੰਨੇ ਕੁ ਘਰ 'ਚ ਹੋਰ ਮੈਂਬਰ ਹੈਗੇ ਆ?
ਦੋ ਭੈਣਾਂ ਨੇ ਵੀਰੇ, ਇੱਕ ਭਾਬੀ ਹੈ, ਦੋ ਇੱਕ ਛੋਟੀ ਜਿਹੀ ਜਵਾਕ ਹੈ, ਇੱਕ ਮੈਂ ਹਾਂ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਕੋਈ ਨਹੀਂ ਹੈਗੀ ਵੀਰੇ ਯਾਰ, ਹੁਣ ਜਿਹੜਾ ਹੋ ਗਿਆ ਹੁਣ ਹੋ ਗਿਆ। ਬਸ ਇੱਕ ਇਹ ਹੈ ਜਿਹੜੀ ਜਿੰਨੀ ਹੋ ਸਕੇ ਮੇਰੀ ਹੈਲਪ ਕਰੀ ਜਾਵੇ। ਮੁਲਾਜ਼ਮ ਬੰਦਾ ਇੱਕ ਤਾਂ ਉਹ ਯਾਰ, ਘਰ ਤੋਂ ਕੋਈ ਉਹ ਨਹੀਂ ਹੈਗਾ ਚਲਾਉਣ ਵਾਲਾ, ਹੋਰ ਉਹੀ ਇਕੱਲਾ ਚਲਾਉਣ ਵਾਲਾ ਸੀ।
ਉਹੀ ਘਰ ਚਲਾਉਂਦਾ ਸੀ ਜੀ। ਇਹ ਨਾ ਹੋ ਸਕੇ ਨੌਕਰੀ ਮਿਲੇ ਇਹਨਾਂ ਪਰਿਵਾਰ ਨੂੰ, ਸਹਾਰਾ ਹੀ ਉਹੀ ਸੀਗਾ, ਉਸੇ ਨੇ ਪਾਲੇ ਨੇ ਇਹ। ਮਾਂ-ਬਾਪ ਸਿਰ ਤੇ ਨਹੀਂ ਹੈਗੇ ਇਹਨਾਂ ਦੇ।
ਅਜੇ ਕੋਈ ਪ੍ਰਸ਼-
ਸਾਡੀ ਮੰਗ ਤਾਂ ਇਹ ਹੈ ਵੀ ਇਹਨਾਂ ਦੇ ਪਰਿਵਾਰ ਨੂੰ ਨੌਕਰੀ ਮਿਲੇ ਤੇ ਇਹਨੂੰ ਮੁੰਡੇ ਨੂੰ ਨੌਕਰੀ ਮਿਲੇ ਤੇ ਬਣਦਾ ਇਹਦਾ ਮੁਆਵਜ਼ਾ ਜੋ ਬਣਦਾ ਹੈ, ਦੇਖੋ ਉਹ ਇਹਦਾ ਸਹਾਇਤਾ ਹੋ ਸਕਦੀ ਹੈ।
ਹਜੇ ਤੱਕ ਕੋਈ ਪ੍ਰਸ਼ਾਸਨ ਦਾ ਬੰਦਾ ਆਇਆ ਜੀ? ਕੋਈ ਗੱਲਬਾਤ ਕੀਤੀ ਹਜੇ ਤੱਕ ਕਿਸੇ ਨੇ?
ਪ੍ਰਸ਼ਾਸਨ ਦਾ ਕੋਈ ਨਹੀਂ।